ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਹੋਰ ਦੱਸੋ ਕਿਵੇਂ ਹੋ? ਅਸੀਂ ਠੀਕ ਆ। ਤੇ ਬਾਕੀ ਆਪਾਂ ਆਹ ਸਕੀਵੀਆਂ ਬਣਾਈਆਂ ਨੇ, ਹਾਫ ਸਕੀਵੀਆਂ ਨੇ, ਠੀਕ ਹੈ। ਤੇ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਨੇ ਸਕੀਵੀਆਂ ਸ਼ੋ, ਇਹ ਹੁਣ ਬਣਾਈਆਂ ਨੇ, ਤਿਆਰ ਹੋਈਆਂ ਨੇ ਸਕੀਵੀਆਂ ਆਪਣੀ। ਤੇ ਇਹ ਦੋ ਮਤਲਬ ਕਿ ਦੋ ਦਿਨਾਂ 'ਚ ਬਣਾਈਆਂ ਨੇ, ਇੱਕ ਇੱਕ ਦਿਨ 'ਚ ਬਣਾਈ ਹੈ, ਇੱਕ ਇੱਕ ਦਿਨ 'ਚ ਬਣਾਈ ਹੈ ਐਵੇਂ ਕਰਕੇ, ਹੈਨਾ। ਤੇ ਇਹ ਇੱਕ ਹੋਰ ਹੈ ਜਿਹੜੀ ਆ ਲਵੈਂਡਰ ਜਿਹਾ ਕਲਰ, ਇਹ ਪਹਿਲਾਂ ਬਣਾਈ ਸੀਗੀ, ਠੀਕ ਹੈ। ਤੇ ਇਹ ਕਲ ਇਹ ਦਿਖਾਉਂਦੇ ਆ ਤੁਹਾਨੂੰ ਕਿਹੋ ਜਿਹੀਆਂ ਬਣੀਆਂ ਨੇ। ਦੇਖੋ ਕਿੰਨੀ ਸੋਹਣੀਆਂ ਬਣੀਆਂ। ਫਿਰ ਆਪਾਂ ਇੱਥੇ ਡਿਜ਼ਾਈਨ ਪਾਇਆ ਸੀ, ਮੋਤੀ ਲਾਤੇ। ਦੇਖੋ, ਬੈਕ ਵੀ ਇਹਦੇ ਨੇੜੇ ਕਰਕੇ ਦਿਖਾ, ਬੈਕ ਵੀ ਇਹਦੇ ਲਾਈਨਿੰਗ ਜਿਹਾ ਡਿਜ਼ਾਈਨ ਆ, ਆ ਦੇਖੋ। ਤੇ ਫਰੰਟ ਤੇ ਵੀ ਸਾਈਡਾਂ 'ਚ ਲਾਈਨਿੰਗ ਆ ਤੇ ਸੈਂਟਰ 'ਚ ਆਪਾਂ ਨੇ ਉਹ ਜਾਲੀ ਬਣਾਈ ਹੈ ਐਵੇਂ ਕਰਕੇ, ਐਵੇਂ ਜਿਵੇਂ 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 ਮੋਤੀ ਲੱਗੇ ਹੋਏ ਨਾ, ਉਵੇਂ ਡਿਜ਼ਾਈਨ ਇਹਦਾ ਦੇਖੋ, ਠੀਕ ਹੈ। ਤੇ ਇੱਥੇ ਵੀ ਮਤਲਬ ਕਿ ਆ ਦੇਖੋ, ਇਹ ਇੰਨੀ ਕੁ ਚੀਜ਼ ਤੇ ਵੀ ਲਾਈਨਿੰਗ ਆ ਤੇ ਇਹ ਤੇ ਇਹ ਸੈਂਟਰ 'ਚ ਆਪਾਂ ਨੇ ਡਿਜ਼ਾਈਨ ਪਾ ਲਿਆ ਥੋੜਾ ਜਿਹਾ, ਦੇਖੋ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਇੱਥੇ ਮੋਤੀ ਲਾਤੇ, ਬੜਾ ਸੋਹਣਾ ਲੱਗ ਰਿਹਾ ਇਹ, ਦੇਖੋ। ਤੇ ਬੈਕ ਵੀ ਇਹਦੀ ਕਿੰਨੀ ਸੋਹਣੀ ਬਣੀ ਵੀ ਆ, ਹਨਾ। ਇਹਨੂੰ ਆਪਾਂ ਰੱਖ ਦਿੰਦੇ ਇੱਧਰ। ਤੇ ਇੱਕ ਫਿਰ ਆਪਾਂ ਨੇ ਇਹ ਤਿਆਰ ਕਰੀ ਹੈ, ਮਾਊਸ ਜਿਹਾ ਕਲਰ ਹੈ, ਆ ਦੇਖੋ, ਇਹਦਾ ਡਿਜ਼ਾਈਨ ਦੇਖੋ। ਤੇ ਬੈਕ ਇਹਦੇ ਇਹ ਪਲੇਨ ਆ ਤੇ ਫਰੰਟ ਤੇ ਆਪਾਂ ਨੇ ਡਿਜ਼ਾਈਨ ਪਾਇਆ, ਦੇਖੋ, ਆ ਦੇਖੋ। ਤੇ ਇੱਥੇ ਇੱਥੇ ਇਹਦੇ ਗਲੇ ਗਲੇ ਤੇ ਲਾਏ ਆ ਥੋੜੇ ਜਿਹੇ ਮੋਤੀ ਬਸ, ਠੀਕ ਹੈ। ਇਹਨੂੰ ਆਪਾਂ ਰੱਖ ਦਿੰਨੇ ਇੱਧਰ, ਠੀਕ ਹੈ। ਤੇ ਇੱਕ ਹੈਗਾ ਲਵੈਂਡਰ ਕਲਰ, ਆ ਦੇਖੋ, ਇਹਦੇ ਵੀ ਬੈਕ ਪਲੇਨ ਹੈ ਤੇ ਇਹਦੇ 'ਚ ਵੀ ਆਪਾਂ ਨੇ ਡਿਜ਼ਾਈਨ ਮਤਲਬ ਵਧੀਆ ਪਾਇਆ ਸੀ, ਜਾਲੀ ਜਿਵੇਂ ਜਿਵੇਂ ਉਸ ਦੇ ਹਿਸਾਬ ਨਾਲ ਆਪਾਂ ਮੋਤੀ ਲਾਤੇ ਇਹਦੇ। ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਨਾ। ਇਹ ਤਿੰਨ ਪਲਾਈ ਦੀ ਉੱਨ ਹੈ, ਬਿਲਕੁਲ ਸੌਫਟ ਉੱਨ ਹੈ, ਠੀਕ ਹੈ। ਤੇ ਵਧੀਆ ਲੱਗੀ ਹੋਵੇ ਤਾਂ ਜਰੂਰ ਦੱਸਿਓ ਕਿਹੋ ਜਿਹੀ ਲੱਗੀ। ਬਾਕੀ ਇੱਥੇ ਦਿਖਾ ਨੂੰ ਕਿਤੋਂ, ਆ ਦੇਖੋ, ਇਹਨੂੰ ਮੈਂ ਆਪਾਂ ਨੂੰ ਘੁਮਾ ਦਈਏ। ਤੇ ਜਰੂਰ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀਆਂ ਸਕੀਵੀਆਂ। ਤਿੰਨ ਸਕੀਵੀਆਂ ਮਤਲਬ ਕਿ ਹੋਰ ਵੀ ਹੈਗੀ ਨੇ, ਮਤਲਬ ਕਿ ਤੁਹਾਨੂੰ ਦਿਖਾਈ ਹੋਈਆਂ ਨੇ ਪਹਿਲਾਂ, ਇਹ ਹੁਣੇ ਤਿਆਰ ਹੋਈਆਂ ਨੇ। ਤੇ ਕੋਈ ਪਸੰਦ ਹੋਵੇ ਤੁਹਾਨੂੰ ਜਾਂ ਇਹਨਾਂ ਕਲਰ ਚੋਂ ਤੁਸੀਂ ਹੋਰ ਬਣਵਾਉਣੀ ਹੋਵੇ, ਇਹਨਾਂ ਚੋਂ ਤੁਹਾਨੂੰ ਕੋਈ ਮੰਗਾਣੀ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ, ਮੰਗਵਾ ਸਕਦੇ ਹੋ। ਇਹ ਪ੍ਰਾਈਸ ਹੈਗਾ ਇਹਨਾਂ ਦਾ ਪੰਜ ਸੌ ਰੁਪਇਆ ਤੇ ਸ਼ਿਪਿੰਗ ਚਾਰਜ ਲੱਗੇਗੀ ਜਿੱਥੋਂ ਤੁਸੀਂ ਮੰਗਾਓਗੇ, ਠੀਕ ਹੈ। ਬਾਕੀ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ WhatsApp ਰਾਹੀਂ, ਕਾਲ ਰਾਹੀਂ ਪੁੱਛ ਸਕਦੇ ਹੋ ਤੇ ਆਰਡਰ ਬੁੱਕ ਕਰਾ ਸਕਦੇ ਹੋ ਤੇ ਆਪਾਂ ਜ਼ਰੂਰ ਭੇਜਾਂਗੇ। ਜਾਂ ਤੁਹਾਨੂੰ ਇਸ ਕਲਰ ਦੀ ਜਾਂ ਇਹ ਕਲਰ 'ਚ, ਇਹ ਕਲਰ 'ਚ ਤਾਂ ਸ਼ਾਇਦ ਕਲਰ ਹੁਣ ਹੈ ਨਹੀਂ, ਇੱਕ ਅੱਧਾ ਕੋਲੇ ਪਿਆ।
ਤੇ ਇਹ ਵੀ ਇਹ ਕਲਰ ਤਾਂ ਹੈਗਾ, ਹੋਰ ਬਾਕੀ ਤੁਹਾਨੂੰ ਸਾਰੇ ਕਲਰ ਦਿਖਾਏ ਹੋਏ ਨੇ। ਤੇ ਵਧੀਆ ਲੱਗੇ ਹੋਏ ਤਾਂ ਜਰੂਰ ਦੱਸਿਓ ਸ਼ੇਅਰ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਸਕੀਵੀਆਂ ਬਣਾਈ ਹੋਈਆਂ ਮੇਰੀਆਂ, ਕਿਹੋ ਜਿਹੀ ਲੱਗਦੀਆਂ ਨੇ ਇਹ ਵੀ ਦੱਸਿਓ। ਤੇ ਬਾਕੀ ਆਰਡਰ ਬੁੱਕ ਤੁਸੀਂ ਕਰਾ ਸਕਦੇ ਹੋ, ਮੰਗਵਾ ਸਕਦੇ ਹੋ। ਪ੍ਰਾਈਸ ਤੁਹਾਨੂੰ ਦੱਸਦੇ ਪੰਜ ਸੌ ਰੁਪਇਆ, ਠੀਕ ਹੈ, ਤੇ ਸ਼ਿਪਿੰਗ ਚਾਰਜ ਲੱਗੇਗੀ ਤੁਹਾਡੀ ਜਿੱਥੋਂ ਵੀ ਤੁਸੀਂ ਮੰਗਾਓਗੇ। ਜੇ ਨੇੜੇ ਤੇੜੇ ਵਾਲੇ ਆਪਣੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਤਾਂ ਉਹਨਾਂ ਦਾ ਕੋਈ ਚਾਰਜ ਹੈ ਨਹੀਂ, ਉਹ ਤਾਂ ਆਪਣਾ ਲਿਜਾ ਵੀ ਸਕਦੇ ਆ ਆ ਕੇ, ਹੈ ਨਾ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਦੇਖਿਆ ਕਰੋ ਫੁੱਲ, ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਉਹ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚੇ ਤੁਹਾਡੇ ਕੋਲ, ਜਿਵੇਂ ਵੀ ਆਪਾਂ ਵੀਡੀਓ ਪਾਉਂਦੇ ਮਤਲਬ ਕਿ, ਠੀਕ ਹੈ। ਬਾਕੀ ਧੰਨਵਾਦ ਭੈਣਾਂ ਦਾ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਆ। ਲਾਈਕ ਵੀ ਕਰਿਆ ਕਰੋ, ਜਿਵੇਂ ਤੁਸੀਂ ਕਮੈਂਟ ਕਰਦੇ ਤਾਂ ਲਾਈਕ ਵੀ ਕਰਿਆ ਕਰੋ, ਹਨਾ। ਚਲੋ ਫਿਰ ਵੀ ਧੰਨਵਾਦ ਆ ਭੈਣਾਂ ਦਾ ਸਾਰਿਆਂ ਦਾ, ਬਹੁਤ ਪਿਆਰ ਦਿੰਦੇ ਆ ਵੀਡੀਓ 'ਚ। ਤੇ ਜਾਂ ਹੋਰ ਕਰਦੇ ਆਪਾਂ ਵੀਡੀਓ the and. ਸਤਿ ਸ਼੍ਰੀ ਅਕਾਲ, ਧੰਨਵਾਦ।